ਪਿੱਛੇ ਜਿਹੇ ਸਿਮਰਨ ਕੁੜੀ ਦਾ ਮੁੱਦਾ ਗਰਮਾਇਆ, ਤੁਹਾਨੂੰ ਸਾਰਿਆਂ ਨੂੰ ਪਤਾ। ਉਹਦੇ ਵਿੱਚ ਦੋ ਤਰ੍ਹਾਂ ਦੀਆਂ ਵੱਖ-ਵੱਖ ਵਿਚਾਰਾਂ ਸੀ। ਕੁਝ ਵਿਚਾਰ ਸੀ ਤੇ ਕੁਝ ਤਕਰਾਰ ਵੀ ਸੀ ਵੈਸੇ, ਕਿ ਕੋਈ ਇੱਕ ਪਾਸੇ ਖੜ੍ਹ ਗਿਆ ਤੇ ਦੂਜੇ ਪਾਸੇ ਜਿਹਨਾਂ ਨੇ ਟਿੰਡ 'ਚ ਕਾਨਾ ਫਸਾਉਣਾ ਹੁੰਦਾ, ਉਹਨਾਂ ਨੇ ਦੂਜੇ ਪਾਸੇ ਖੜ੍ਹ ਜਾਣਾ ਹੁੰਦਾ। ਉਹ ਆਪਸੀ ਲਾਗ ਡਾਟ ਹਰ ਮੁੱਦੇ 'ਚ ਹੀ ਕੱਢਦੇ ਆ। ਪਰ ਕੁਝ ਲੋਕਾਂ ਦੇ ਜੈਨੂਅਨ ਵਿਚਾਰ ਸੀ ਕਿ ਇਹ ਕੰਮ ਸਿਰਫ ਸ਼ੌਂਕ ਲਈ ਕੀਤਾ ਜਾ ਰਿਹਾ ਜਾਂ ਇਹ ਹੁਣ ਪੈਸੇ ਕਮਾਉਣ ਲਈ ਕੀਤਾ ਜਾ ਰਿਹਾ, ਤੇ ਕੁਝ ਲੋਕਾਂ ਦਾ ਸੀ ਕਿ ਮਜਬੂਰੀ ਵੱਸ ਕੀਤਾ ਜਾ ਰਿਹਾ। ਇਹ ਵੀ ਗੱਲ ਸਾਹਮਣੇ ਆਉਂਦੀ ਸੀ ਕਿ ਲੜਕੀ ਹੋਰ ਵੀ ਕੋਈ ਕੰਮ ਕਰ ਸਕਦੀ ਹੈ। ਹੁਣ UK ਤੋਂ ਆਹ ਤਸਵੀਰਾਂ ਸਾਹਮਣੇ ਆ ਗਈਆਂ ਤੇ ਇਸ ਉੱਤੇ ਵੀ ਵਿਚਾਰ ਦੇਣ ਵਾਲੇ ਬਹੁਤ ਆ, ਵਿਚਾਰ ਤਕਰਾਰ ਵਾਲੇ ਇੱਥੇ ਵੀ ਹੈਗੇ ਆ, ਜਿਹੜੇ ਕੁਝ ਤਾਂ ਕਹਿੰਦੇ ਆ ਵੀ ਬਹੁਤ ਚੰਗੀ ਗੱਲ ਆ, ਲੜਕੀਆਂ ਮਿਹਨਤ ਕਰਦੀਆਂ, ਇੱਥੇ ਬਹੁਤ ਕੁਝ ਚੱਲਦਾ, ਪਰ ਲੜਕੀਆਂ ਨੂੰ ਸਲੂਟ ਆ ਜਿਹੜੀਆਂ ਮਿਹਨਤ ਕਰ ਰਹੀਆਂ। ਦੂਜੇ ਪਾਸੇ ਇਹ ਵੀ ਲਿਖਣੇ ਵਾਲੇ ਹੈਗੇ ਆ ਜਿਹੜੇ ਕਹਿੰਦੇ ਦਿਹਾੜੀਆਂ ਹੀ ਕਰਨੀਆਂ ਸੀ ਤੇ ਪੰਜਾਬ 'ਚ ਕਰੀ ਜਾਂਦੀਆਂ, ਇੱਥੇ ਕੀ ਕਰਨਾ ਈ ਆ। ਸੋ ਆਰੀ ਨੂੰ ਦੰਦੇ ਇੱਕ ਪਾਸੇ ਤੇ ਲੋਕਾਂ ਨੂੰ ਦੋਵੇਂ ਪਾਸੇ। ਤੁਸੀਂ ਇੱਥੇ ਲੋਕਾਂ ਨੂੰ ਨਹੀਂ ਜਿੱਤ ਸਕਦੇ। ਦੂਜੀ ਗੱਲ, ਧੀਆਂ ਧਿਆਣੀਆਂ ਨੂੰ ਇਕੱਲੇ ਬਾਹਰ ਭੇਜਣ ਤੋਂ ਗੁਰੇਜ਼ ਕਰਨਾ ਚਾਹੀਦਾ। ਬਾਕੀ ਆਪੋ ਆਪਣੀ ਸੋਚਣੀ ਆ ਭਾਈ। ਜੇ ਪਰਿਵਾਰ ਇੱਥੇ ਹੈਗਾ ਜਾਂ ਤੁਸੀਂ ਖਰਚਾ ਪੂਰਾ ਸਾਂਭ ਸਕਦੇ ਆ, ਜ਼ਰੂਰ ਭੇਜੋ, ਪਰ ਜੇ ਤੁਸੀਂ ਕਹੋ ਲੜਕੀ ਇੱਥੇ ਭੇਜ ਦੇਣੀ ਆ ਤੇ ਉਹ ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਨੂੰ ਸੈੱਟ ਕਰ ਲਵੇ ਤੇ ਸਾਨੂੰ ਵੀ ਪੈਸੇ ਭੇਜੇ, ਇਹਨਾਂ ਹਾਲਾਤਾਂ ਦੇ ਵਿੱਚ ਮੁਸ਼ਕਲ ਹੈ। ਕੱਲ੍ਹ ਨੂੰ ਹਾਲਾਤ ਬਦਲ ਜਾਂਦੇ ਆ, ਕੁਝ ਵੀ ਹੋ ਸਕਦਾ, ਪਰ ਇਹਨਾਂ ਹਾਲਾਤਾਂ ਦੇ ਵਿੱਚ ਸਰਵਾਈਵਲ ਹੀ ਬਹੁਤ ਔਖਾ ਆ। ਮੁੰਡੇ ਤਾਂ ਕਿਤੇ ਬਾਹਰ ਵੀ ਪੈ ਜਾਣਗੇ ਪਾਰਕ ਦੇ ਵਿੱਚ ਜਾ ਕੇ, ਲੜਕੀਆਂ ਦਾ ਬਹੁਤ ਔਖਾ ਹੁੰਦਾ। ਪਰ ਸਾਡੀ ਪੰਜਾਬੀ ਕਮਿਊਨਿਟੀ ਇਹ ਗੱਲ ਸਮਝਣ ਦੇ ਲਈ ਤਿਆਰ ਨਹੀਂ ਗੀ, ਤੇ ਨਾ ਲੜਕੀਆਂ ਹੀ ਮੰਨਦੀਆਂ। ਇੱਧਰ ਆ ਕੇ ਮੰਨ ਜਾਣ ਵੱਖਰੀ ਗੱਲ ਹੈ ਬਾਅਦ 'ਚ, ਤੇ ਧੀਆਂ ਧਿਆਣੀਆਂ ਹੁਣ ਮੰਨਦੀਆਂ। ਸੋ UK ਦੇ ਹਾਲਾਤ ਕੰਮਾਂ ਕਾਰ ਤੌਰ ਤੇ ਵੀ ਇਸ ਵਕਤ ਹਿੱਲੇ ਹੋਏ ਆ, ਪੂਰੀ ਦੁਨੀਆ ਦੇ ਹਿੱਲੇ ਹੋਏ ਆ, ਕੈਨੇਡਾ ਦੇ ਵਿੱਚ ਵੀ ਇਹ ਹਾਲਾਤ ਆ। ਲੋਕ ਸੜਕਾਂ ਤੇ ਸੌਣ ਦੇ ਲਈ ਮਜਬੂਰ ਆ। ਪਹਿਲਾਂ ਇਹ ਖਬਰਾਂ ਆਉਂਦੀਆਂ ਹੁੰਦੀਆਂ ਸੀ ਕੈਨੇਡਾ ਤੋਂ ਕਿ ਪੰਜਾਬੀ ਮੁੰਡੇ ਦਾ ਉੱਥੇ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋਈ। ਹੁਣ ਇਹ ਖਬਰਾਂ UK ਤੋਂ ਵੀ ਆਉਣ ਲੱਗ ਪਈਆਂ, ਕਿਉਂਕਿ ਸਟ੍ਰੈਸ ਲੈਵਲ ਬਹੁਤ ਹਾਈ ਹੋਇਆ। ਬਹੁਤ ਸਾਰੇ ਨੌਜਵਾਨਾਂ ਦੇ ਨਾਲ ਗੱਲ ਕਰੀ, ਅਗਲੇ ਕਹਿੰਦੇ ਤੰਗ ਬਹੁਤ ਆ ਪਰ ਪਿੱਛੇ ਵੀ ਨਹੀਂ ਮੁੜ ਸਕਦੇ। ਜ਼ਮੀਨਾਂ ਵਾਲੇ ਵੀ ਕਹਿੰਦੇ ਜੇ ਪਿੱਛੇ ਮੁੜੇ ਤਾਂ ਲੋਕ ਕੀ ਕਹਿਣਗੇ। ਇੱਕ ਤਾਂ ਸਾਨੂੰ ਇਹ ਗੱਲ ਬਹੁਤ ਮਾਰਦੀ ਹੈ ਵੀ ਲੋਕ ਕੀ ਕਹਿਣਗੇ। ਅਸੀਂ ਇਸੇ ਕਰਕੇ ਕਰਜ਼ਾ ਚੱਕ ਚੱਕ ਕੇ ਵਿਆਹ ਕਰਦੇ ਆਂ ਵੀ ਲੋਕ ਕੀ ਕਹਿਣਗੇ, ਜੋ ਸਾਡੇ ਗਲ ਦੇ ਵਿੱਚ ਗਲ ਦਾ ਫੰਦਾ ਬਣਦਾ ਬਾਅਦ ਦੇ ਵਿੱਚ। ਬਾਅਦ ਚ ਪਤਾ ਲੱਗਦਾ ਲੋਕਾਂ ਦਾ ਕੰਮ ਹੀ ਕੁਛ ਨਾ ਕੁਛ ਕਹਿਣਾ ਹੈ। ਸੋ ਹਾਲਾਤ UK ਦੇ, ਮੈਂ ਚਲੋ ਆਪਾਂ ਗੱਲ ਤੇ ਮੁੜੀਏ ਕਿ UK ਦੇ ਹਾਲਾਤ ਇਸ ਵਕਤ ਮਾੜੇ ਆ, ਕੱਲ੍ਹ ਨੂੰ ਵਧੀਆ ਹੋ ਜਾਣ ਜੀ ਸਦਕੇ ਆਓ, ਟਾਈਮ ਬਦਲਦਾ ਰਹਿੰਦਾ, ਪਰ ਫਿਲਹਾਲ ਜਿਹੜੇ ਉਹ ਕੰਮਕਾਰ ਦੇ ਹਾਲਾਤ ਬਹੁਤ ਪੂਰੀ ਦੁਨੀਆ ਦੇ ਹਿਸਾਬ ਦੇ ਨਾਲ ਹੀ ਡਾਊਨ ਆ, UK 'ਚ ਵੀ ਡਾਊਨ ਆ।
ਸੋ ਗੱਲਬਾਤ ਆਪਾਂ ਜਿੱਥੋਂ ਤੋਰੀ ਸੀ, ਉੱਥੇ ਵਾਪਸ ਲੈ ਕੇ ਆਉਂਦੇ ਆ ਕਿ ਇੱਥੇ ਤੁਸੀਂ ਦੁਨੀਆ ਨੂੰ ਜਿੱਤ ਨਹੀਂ ਸਕਦੇ। ਜ਼ਿੰਦਗੀ ਚੱਲਦੀ ਹੈ ਤੁਹਾਡੇ ਆਪਣੇ ਹਿਸਾਬ ਨਾਲ, ਤੁਹਾਡੇ ਆਪਣੇ ਫੈਸਲਿਆਂ ਦੇ ਹਿਸਾਬ ਦੇ ਨਾਲ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਚੰਗੀ ਲੱਗੇ ਗੱਲਬਾਤ ਤੇ ਸ਼ੇਅਰ ਤੇ ਲਾਈਕ ਕਰ ਦਿਆ ਕਰੋ, ਪਰ ਮੈਂ ਵੀ ਕਈ ਵਾਰੀ ਉਹੀ ਗੱਲ ਕਰ ਜਾਂਦਾ। ਤੇ ਜੇ ਇਦਾਂ ਮੇਰੇ ਕਹਿਣ ਤੇ ਸਾਰਾ ਕੁਝ ਕਰਨਾ ਹੋਵੇ ਤੁਸੀਂ, ਤੇ ਫੇਰ ਤਾਂ ਗੱਲ ਗਈ ਆਈ। ਚੰਗੀ ਲੱਗੇ ਫੇਰ ਸ਼ੇਅਰ ਕਰ ਦਿਓ, ਇਹ ਠੀਕ ਹੈ, ਤੇ ਚੰਗਾ ਲੱਗੇ ਫੋਲੋ ਕਰ ਲਿਓ, ਇਹ ਤਾਂ ਗੱਲ ਹੋਈ ਨਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।